ਪ੍ਰਧਾਨ ਹੋ ਮੌਕੇ ਦੇ, ਤੁਹਾਨੂੰ ਮਤਲਬ ਕੋਈ ਸ਼ਰਮ ਨਹੀਂ ਆਈ ਇੰਨੀ ਗੱਲ ਕਰਦਿਆਂ, ਹਨਾ? ਮੈਂ ਸਰਬ ਧਰਮ ਬੇਅਦਬੀ, ਜੇ ਤੁਹਾਡਾ, ਤੁਸੀਂ ਜਿਹੜੇ ਘੁੱਗੂ ਜੇ ਬਣ ਕੇ ਬਹਿ ਗਏ ਹੋ, ਤੁਹਾਡਾ ਹੀ ਸਿਆਪਾ ਹੋਣ ਡਿਆ ਸਾਰਾ। ਜਦੋਂ ਤੁਸੀਂ ਆਪਣੇ ਵਾਅਦਿਆਂ ਤੋਂ ਮੁੱਕਰੇ ਹੋ, ਫੇਰ ਉਹਨੂੰ ਮਜਬੂਰ ਹੋ ਕੇ ਉੱਤੇ ਟਾਵਰ ਤੇ ਚੜ੍ਹਨਾ ਪਿਆ। ਕਿ ਡਾਕਟਰ ਨਿੱਜਰ ਸਾਹਿਬ, ਤੁਸੀਂ ਤਾਂ ਸ਼ਰੇਆਮ ਹੀ ਝੂਠ ਬੋਲ ਗਏ ਕਿ ਭਾਈ ਗੁਰਜੀਤ ਸਿੰਘ ਦਾ ਕੋਈ ਲਾਗਾ ਤੇਗਾ ਹੀ ਨਹੀਂ, ਕੋਈ ਲੈਣਾ ਦੇਣਾ ਹੀ ਨਹੀਂਗਾ ਕਾਨੂੰਨ ਬਣਨ ਨਾਲ। ਤੁਹਾਨੂੰ ਪਤਾ ਹੈ ਤਾਂ ਉਹ ਖਰੜੇ ਜਿਹੜੇ ਉਹ ਤੁਹਾਡੇ ਕੋਲ ਕਿੱਥੋਂ ਆਏ? ਮੈਂ ਹੁਣ ਤੁਹਾਡੀ ਉਮਰ ਦਾ ਹੀ ਲਿਹਾਜ਼ ਕਰਨ ਡਿਆ, ਵੈਸੇ ਤੁਸੀਂ ਗੱਲ ਕੋਈ ਸਿਆਣੀ ਨਹੀਂ ਕੀਤੀ। ਤੁਸੀਂ ਚੀਫ ਖਾਲਸਾ ਦੀਵਾਨ ਦੇ ਵੀ ਪ੍ਰਧਾਨ ਹੋ ਮੌਕੇ ਦੇ, ਤੁਹਾਨੂੰ ਮਤਲਬ ਕੋਈ ਸ਼ਰਮ ਨਹੀਂ ਆਈ ਇੰਨੀ ਗੱਲ ਕਰਦਿਆਂ, ਹਨਾ? ਮੈਂ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਮੋਰਚਾ ਵੱਲੋਂ ਤੁਹਾਨੂੰ ਤੁਹਾਡੀ ਉਮਰ ਦੇਖਦੇ ਹੋਏ ਬੇਨਤੀ ਕਰਦਾ ਕਿ ਕੱਲ ਤੱਕ ਮਾਫੀ ਮੰਗ ਲਓ, ਨਹੀਂ ਤੇ ਇਹ ਨਾ ਹੋਏ ਪਰਸੋਂ ਤੁਹਾਡੇ ਘਰ ਦੇ ਸਾਹਮਣੇ ਜਿਹੜੀ ਸਾਡੀ ਵਹੀਰ ਚੱਲਦੀ ਪਈ ਇਹ ਤਾਂ ਵੱਖਰੀ ਚੱਲਣੀ ਆ, ਇਹ ਨਾ ਹੋਏ ਅੰਮ੍ਰਿਤਸਰ ਤੇ ਮਾਝੇ ਦੇ ਸਿੰਘਾਂ ਨੂੰ ਤੁਹਾਡੇ ਘਰ ਦੇ ਅੱਗੇ ਧਰਨਾ ਲਾਉਣਾ ਪਏ। ਤੁਹਾਨੂੰ ਚੇਅਰਮੈਨ ਕਿੰਨੇ ਬਣਾਤਾ? ਤੁਹਾਨੂੰ ਇੰਨਾ ਮਤਲਬ ਜਾਂ ਤਾਂ ਤੁਹਾਡੀ ਜੇ ਯਾਦਾਸ਼ਤ ਨਹੀਂ ਹੈਗੀ ਤੇ ਫਿਰ ਤੁਸੀਂ ਚੇਅਰਮੈਨੀ ਕਾਹਦੀ ਕਰਨੀ ਹੈ? ਹੱਦ ਹੋਈ ਪਈ ਹੈ। ਚੇਅਰਮੈਨ ਹੋਏ ਸਿਲੈਕਟ ਕਮੇਟੀ ਦਾ 6 ਮਹੀਨੇ ਹੋ ਗਏ ਤੁਹਾਡੇ ਕੋਲ ਮਤਲਬ ਫਾਈਲ ਪਈ ਨੂੰ। 24 ਤਰੀਕ ਨੂੰ ਅਸੀਂ ਤੁਹਾਨੂੰ ਮਿਲੇ ਆ, ਮਾਤਾ ਜੀ ਸਾਡੇ ਨਾਲ ਸੀਗੇ, ਤੁਹਾਨੂੰ ਸਾਰਾ ਕੁਝ ਦੱਸਿਆ, ਤੁਹਾਨੂੰ ਮੈਂ ਪਰਸਨਲੀ ਵੀ ਮਿਲਿਆ ਵਾਂ ਬਾਅਦ ਦੇ ਵਿੱਚ ਵੀ, ਜਦੋਂ ਸ਼ਹੀਦ ਊਧਮ ਸਿੰਘ ਦਾ ਦਿਨ ਸੀ ਉਦੋਂ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ। ਉਸ ਤੋਂ ਬਾਅਦ 14 ਅਕਤੂਬਰ ਨੂੰ ਵੀ ਤੁਹਾਡੇ ਨਾਲ ਸਾਡੇ ਡੈਲੀਗੇਸ਼ਨ ਨੇ ਮੀਟਿੰਗ ਕੀਤੀ ਆ। ਤੁਸੀਂ ਮਤਲਬ ਐਡੇ ਮਤਲਬ ਹੁਣ ਇੰਨੇ ਗੈਰ ਜ਼ਿੰਮੇਵਾਰਾਨਾ ਬਿਆਨ ਦੇ ਰਹੇ ਹੋ ਤੁਸੀਂ ਕਿ ਭਾਈ ਗੁਰਜੀਤ ਸਿੰਘ ਦਾ ਕੋਈ ਲੈਣਾ ਦੇਣਾ ਹੀ ਨਹੀਂ। ਜੇ ਤੁਹਾਡਾ ਭਾਈ ਗੁਰਜੀਤ ਸਿੰਘ ਆਪਣੇ ਪਿਤਾ ਦੇ ਵਾਸਤੇ, ਆਪਣੇ ਪਿਤਾ ਗੁਰਦੇਵ ਦੇ ਵਾਸਤੇ ਕਹਿੰਦੇ ਤਾਂ ਤੁਸੀਂ ਵੀ ਇਹੀ ਹੋਵੋਗੇ, ਪਰ ਤੁਸੀਂ ਮੈਨੂੰ ਲੱਗਦਾ ਮੰਨਦੇ ਨਹੀਂਗੇ। ਭਾਵੇਂ ਤੁਸੀਂ ਚੀਫ ਖਾਲਸਾ ਦੀਵਾਨ ਦੇ, ਮੈਂ ਤਾਂ ਕਹਿੰਦਾ ਚੀਫ ਖਾਲਸਾ ਦੀਵਾਨ ਵਾਲਿਆਂ ਨੂੰ ਤੁਹਾਨੂੰ ਪ੍ਰਧਾਨਗੀ ਤੋਂ ਪਹਿਲਾਂ ਲਾਹੁਣਾ ਚਾਹੀਦਾ। ਤੁਸੀਂ ਤਾਂ ਫਿਰ ਉਹ ਪਹਾੜੀ ਰਾਜਿਆਂ ਵਾਲੀ ਕਰਨ ਡਏ ਹੋ ਨਾ ਹੁਣ। ਹੱਦ ਹੋ ਗਈ, ਕੋਈ ਨਾਲ ਆਣ ਕੇ ਖਲੋਣ ਦੀ ਥਾਂ ਤੇ ਕੋਈ ਸ਼ਰਮ ਆਉਣੀ ਚਾਹੀਦੀ। ਤੁਸੀਂ ਵੀ ਉਸੇ ਗੁਰੂ ਦਾ ਅੰਮ੍ਰਿਤ ਛਕਿਆ, ਉਹ ਮਰਨੇ ਨਹੀਂ ਬੈਠਾ ਤੁਹਾਡਾ, ਜਿਹਨੂੰ ਕਹਿੰਦੇ ਨਾ ਸਿਆਪਾ ਕਰਨ ਡਿਆ ਤੁਹਾਡਾ 92ਆਂ ਦਾ। ਤੁਸੀਂ ਜਿਹੜੇ ਘੁੱਗੂ ਜੇ ਬਣ ਕੇ ਬਹਿ ਗਏ ਹੋ, ਤੁਹਾਡਾ ਹੀ ਸਿਆਪਾ ਹੋਣ ਡਿਆ ਸਾਰਾ। ਉਹ ਮਰਨ ਨਹੀਂ ਬੈਠਾ, ਉਹਦੇ ਵੀ ਨਿਆਣੇ ਨੇ, ਉਹਦੀ ਘਰਵਾਲੀ ਹੈ, ਮਾਤਾ ਉਹਦੀ, ਪਰਿਵਾਰ ਹੈ, ਹੱਸਦਾ ਖੇਡਦਾ ਪਰਿਵਾਰ ਹੈ। ਜਦੋਂ ਤੁਸੀਂ ਆਪਣੇ ਵਾਅਦਿਆਂ ਤੋਂ ਮੁੱਕਰੇ ਹੋ, ਫੇਰ ਉਹਨੂੰ ਮਜਬੂਰ ਹੋ ਕੇ ਉੱਤੇ ਟਾਵਰ ਤੇ ਚੜ੍ਹਨਾ ਪਿਆ। ਉਹ ਕੋਈ ਖੁਦਕੁਸ਼ੀ ਨਹੀਂ ਕਰ ਰਿਹਾ, ਸੰਘਰਸ਼ ਕਰ ਰਿਹਾ ਤੁਹਾਨੂੰ ਜਗਾਉਣ ਵਾਸਤੇ। ਕਿਉਂਕਿ ਤੁਹਾਨੂੰ ਜਦੋਂ ਤੁਸੀਂ ਰਾਜੇ ਬਣ ਜਾਂਦੇ, ਤੁਹਾਨੂੰ ਕੀੜੇ ਮਕੌੜੇ ਨਹੀਂ ਦਿਖਦੇ। ਉਹ 400 ਫੁੱਟ ਉੱਚੇ ਟਾਵਰ ਤੇ ਬਹਿ ਕੇ ਤੁਹਾਨੂੰ ਦੱਸਦਾ ਪਿਆ, ਓਏ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਬਣਾ ਲਓ।
ਹੁਣ ਜਿਹੜੇ ਤੁਸੀਂ ਦਾਅਵੇ ਕਰਨ ਡਏ ਅਸੀਂ ਬਣਾਉਣਾ, ਅਸੀਂ ਬਣਾਉਣਾ, ਤੁਸੀਂ ਬਣਾਉਣਾ ਸੀ ਤੇ ਤੁਸੀਂ 2022 ਚ ਕਿਉਂ ਨਾ ਬਣਾਇਆ? ਸਰਕਾਰ ਕਦੋਂ ਬਣਾਈ ਸੀ ਤੁਹਾਡੀ? ਮਾਰਚ 'ਚ ਬਣੀ ਸੀ ਨਾ। ਕਿਉਂ ਨਾ ਤੁਸੀਂ ਅਗਲੀ ਵਿਸਾਖੀ ਦੇ ਉੱਤੇ ਅਪ੍ਰੈਲ 2024 ਨੂੰ, ਮਾਫ ਕਰਨਾ, ਅਪ੍ਰੈਲ 2022 ਨੂੰ ਕਿਉਂ ਨਾ ਤੁਸੀਂ ਕਾਨੂੰਨ ਬਣਾਤਾ? ਆ ਮੇਰੇ ਵੀਰ, ਅੱਗੇ ਤੋਂ ਅੱਗੇ ਇਹਨੂੰ ਸ਼ੇਅਰ ਕਰੋ, ਡਾਕਟਰ ਨਿੱਜਰ ਸਾਹਿਬ ਤੱਕ ਪਹੁੰਚਾਉਣੀ ਆ ਆਪਾਂ ਜੇ। ਇਹ ਡਾਕਟਰ ਨਿੱਜਰ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਸਿਲੈਕਟ ਕਮੇਟੀ ਦਾ। ਇਹ ਸੰਧਵਾਂ ਸਾਹਿਬ, ਇਹ ਤਾਂ ਸ਼ੱਕ ਦੀ ਸੂਈ ਫਿਰ ਹੁਣ ਤੁਹਾਡੇ ਵੱਲ ਵੀ ਆਉਣ ਡਈ ਵੀ ਤੁਸੀਂ ਕਿਹੋ ਜਿਹਾ ਬੰਦਾ ਚੁਣ ਲਿਆ, ਤੁਹਾਨੂੰ ਹੋਰ ਕੋਈ ਬੰਦਾ ਨਾ ਲੱਭਾ? ਜਿਹੜਾ ਬੰਦਾ ਸ਼ਰੇਆਮ ਹੀ ਮੁੱਕਰੀ ਜਾਣ ਡਿਆ। ਹੁਣੇ ਭਾਈ ਗੁਰਜੀਤ ਸਿੰਘ ਦਾ ਮੈਨੂੰ ਫੋਨ ਆਇਆ, ਕਹਿੰਦੇ ਮੈਂ ਗੱਲ ਕੀਤੀ, ਕਹਿੰਦੇ ਮੈਂ ਮੁੱਕਰ ਹੀ ਗਿਆ, ਕਹਿੰਦੇ ਮੈਂ ਤਾਂ ਕੁਝ ਬੋਲਿਆ ਹੀ ਨਹੀਂਗਾ। ਆ ਹੁਣੇ ਤਾਂ ਤੁਸੀਂ ਵੇਖੀ ਹੈ, ਸੁਣੀ ਹੈ ਵੀਡੀਓ, ਮੈਂ ਇੱਕ ਵਾਰੀ ਫੇਰ ਸੁਣਾ ਦਿੰਦਾ। ਸਿਲੈਕਟ ਕਮੇਟੀ ਦੇ ਚੇਅਰਮੈਨ ਕਹਿ ਰਹੇ ਨੇ, ਕਹਿੰਦੇ ਗੁਰਜੀਤ ਸਿੰਘ ਦਾ ਕੋਈ ਲੈਗਾ ਦੇਗਾ ਨਹੀਂਗਾ, ਜਿਹੜਾ ਅਸੀਂ ਕਾਨੂੰਨ ਬਣਾ ਰਹੇ, ਕਾਨੂੰਨ ਤੁਸੀਂ ਬਣਾ ਰਹੇ ਹੋ। ਹੈਂ, ਹੁਣ ਕਾਨੂੰਨ ਤੁਸੀਂ ਬਣਾਉਣ ਲੱਗ ਪਏ, ਪਹਿਲਾਂ ਤੁਸੀਂ ਸੁੱਤੇ ਸੀ ਇੰਨੇ ਚਿਰਾਂ ਦੇ। ਆ ਸੁਣੋ ਜੀ ਇੱਕ ਵਾਰੀ ਫਿਰ।
6 ਮਹੀਨੇ ਦਾ ਸਮਾਂ ਵੀ ਹੋ ਗਿਆ, ਟਾਵਰ ਤੇ ਬੈਠਾ ਹੋਇਆ ਨੌਜਵਾਨ ਇੱਕ ਗੁਰਜੀਤ ਸਿੰਘ, ਕੀ ਉਹਦੀ ਮੌਤ ਉਡੀਕੀ ਜਾ ਰਹੀ ਹੈ ਕਿ ਉਹ ਤੋਂ ਬਾਅਦ ਚ ਕਾਨੂੰਨ ਬਣੂਗਾ, ਕਿ ਜਾਂ ਸਰਕਾਰ ਕੋਈ ਆਪਣਾ ਪੱਖ ਵੇਖ ਰਹੀ ਕਿ ਵੋਟਾਂ ਲਾਗੇ ਆ ਜਾਣ?
ਨਹੀਂ, ਨਹੀਂ, ਉਹਦੇ ਚ ਸਰ ਗੁਰਜੀਤ ਸਿੰਘ ਦਾ ਉਹਦੇ ਨਾਲ ਕੋਈ ਕਾਨੂੰਨ ਦਾ ਲੈਣ ਦੇਣ ਨਹੀਂ ਹੈਗਾ। ਕਾਨੂੰਨ ਤੇ ਬਣੇ।
ਆਵਾਜ਼ ਚੱਕ ਰਿਹਾ ਨਾ।
ਕਾਨੂੰਨ ਤੇ ਬਣੇ।
ਹਾਂ।
ਦੇਖੋ, ਆਵਾਜ਼
ਕਾਨੂੰਨ ਤਾਂ ਬਣੇਗਾ, ਬਣੇਗਾ, ਹੈਂ।
ਲੇਕਿਨ ਸਿੱਖੀ 'ਚ ਕੋਈ ਕੰਸੈਪਟ ਵੀ ਜਾਣ ਦੇਣ ਦਾ ਨਹੀਂ ਹੈਗਾ ਕਿ ਅਸੀਂ
ਜਾਣ ਨਹੀਂ ਦੇ ਰਿਹਾ ਨਿੱਜਰ ਸਾਹਿਬ, ਤੁਸੀਂ ਗੱਲਾਂ ਨੂੰ ਘੁਮਾਓ ਨਾ, ਕੋਈ ਲੈਣ ਦੇਣ ਹੀ ਨਹੀਂ ਹੈਗਾ। ਮੈਂ ਤਾਂ ਚਾਹੁੰਦਾ ਤੁਹਾਡੇ ਕੋਲ ਤਾਂ ਅਸਤੀਫਾ ਮੰਗ ਲੈਣਾ ਚਾਹੀਦਾ, ਤੁਸੀਂ ਐਮਐਲਏ ਹੋਣ ਦੇ ਵੀ ਕਾਬਲ ਨਹੀਂ ਹੋ ਫਿਰ ਇਸ ਹਿਸਾਬ ਨਾਲ ਤਾਂ। ਨਹੀਂ, ਆਪਣਾ ਵੀਰ ਜੀ ਤਰਨਜੀਤ ਸਿੰਘ ਪੁੱਛਦੇ ਪਏ, ਬਟਾਲੇ ਵਾਲਾ ਨਹੀਂ ਗਾ ਜੀ, ਇਹ ਐਮਐਲਏ ਆ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਵਾਲਿਓ ਵੇਖ ਲਓ, ਉਹ ਇਹੋ ਜਿਹਾ ਐਮਐਲਏ ਚੁਣ ਲਿਆ ਯਾਰ ਤੁਸੀਂ, ਜਿਹੜਾ ਸ਼ਰੇਆਮ ਹੀ ਝੂਠ ਬੋਲੀ ਜਾਣ ਡਿਆ ਵੀ ਭਾਈ ਗੁਰਜੀਤ ਸਿੰਘ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਇਹਨਾਂ ਨੂੰ ਜਗਾਉਣ ਦੇ ਵਾਸਤੇ ਉਹ ਅਜੇ ਵੀ ਉੱਤੇ ਬੈਠਾ ਹੈ। ਆ 5-4 ਦਿਨ ਪਹਿਲਾਂ 1000 ਕਰੋੜ ਦੀ ਆਫਰ ਆ ਗਈ ਉਹਨੂੰ। ਅਜੇ ਤੁਸੀਂ ਕਹਿੰਦੇ ਕਾਨੂੰਨ ਨਾਲ ਲੈਣਾ ਦੇਣਾ ਹੀ ਕੋਈ ਨਹੀਂ ਉਹਦਾ। ਆ ਪ੍ਰੈਸ ਨੋਟ ਸੁਣ ਹੀ ਲਿਆ ਤੁਸੀਂ, ਵੇਖ ਲਿਆ, ਨਹੀਂ ਤਾਂ ਮੈਂ ਤੁਹਾਨੂੰ ਭੇਜ ਦਿੰਦਾ। ਜਿਸ ਕਿਸੇ ਵੀਰ ਨੂੰ ਚਾਹੀਦਾ ਨਾ, ਮੈਨੂੰ ਮੇਰੇ ਨੰਬਰ ਦੇ ਉੱਤੇ ਕਰਿਓ, ਮੈਸੇਜ ਕਰਿਓ, ਜਾਂ ਇਹਦੇ ਥੱਲੇ ਕਮੈਂਟ 'ਚ ਹੀ ਲਿਖ ਦਿਓ, ਆਪਣਾ ਨੰਬਰ ਲਿਖ ਦਿਓ, ਮੈਂ ਤੁਹਾਨੂੰ ਭੇਜਦਾ, ਪ੍ਰੈਸ ਨੋਟ ਵੀ ਭੇਜਦਾ, ਇਹਨਾਂ ਦੇ ਨਾਲ ਜਿਹੜੀਆਂ ਸਾਡੀਆਂ ਮੀਟਿੰਗਾਂ ਉਹਨਾਂ ਦੀ ਡਿਟੇਲ ਵੀ ਭੇਜਦਾ। ਭਾਈ ਗੁਰਜੀਤ ਸਿੰਘ ਦੇ ਮਾਤਾ ਜੀ ਸਾਡੇ ਨਾਲ ਗਏ ਸੀ। ਭਾਈ ਗੁਰਜੀਤ ਸਿੰਘ ਦਾ ਕੋਈ ਲਾਗਾ ਦੇਗਾ ਹੀ ਨਹੀਂ ਹੈ, ਉਹਦਾ ਕੀ ਹੈ ਇਹਦੇ ਨਾਲ? ਤੁਹਾਨੂੰ ਤਾਂ ਆਪ, ਤੁਸੀਂ ਬੜੇ ਸੁਹਿਰਦ ਹੋ ਨਾ ਤੁਸੀਂ।
ਹੱਦ ਹੀ ਕਰੀ ਜਾ ਰਹੇ, ਹੱਦ ਹੀ ਕਰੀ ਜਾ ਰਹੇ ਨੇ। ਕੋਈ ਮਾਫੀ ਮੰਗਣ ਦੀ ਥਾਂ ਤੇ ਵੀ ਤੁਸੀਂ ਉਸ ਕਿਹੜੇ ਤੁਸੀਂ ਉਹਦੇ ਨਾਲ ਘੱਟ ਹੋ ਵਜ਼ੀਰ ਖਾਨ ਨਾਲੋਂ? ਤੁਸੀਂ ਕੋਈ ਵਜ਼ੀਰ ਖਾਨ ਨਾਲੋਂ ਘੱਟ ਤਾਂ ਨਹੀਂ ਕਰਦੇ ਪਏ ਤੁਸੀਂ ਇਹ ਦੇਣ 'ਚ? ਉਹਨੂੰ ਟੰਗਿਆ ਨਾ ਤੁਸੀਂ, 6 ਮਹੀਨੇ ਹੋ ਗਏ। ਤੇ ਕੀ ਇਹ ਡਾਕਟਰ ਨਿੱਜਰ ਦੱਸ ਸਕਦੇ ਨੇ ਪਿਛਲੇ 6 ਮਹੀਨਿਆਂ 'ਚ ਕਿੰਨੀਆਂ ਮੀਟਿੰਗਾਂ ਕੀਤੀਆਂ, ਕਿੰਨਾ ਟਾਈਮ ਲਾਇਆ, ਕਿੰਨਾ ਟਾਈਮ ਲਾਇਆ, ਹਫਤੇ ਦੇ ਵਿੱਚ ਕਿੰਨੇ ਘੰਟੇ ਮੀਟਿੰਗ ਕਰਦੇ ਸੀਗੇ, ਕਿੰਨੇ ਘੰਟੇ ਲਾਉਂਦੇ ਸੀਗੇ? ਜੋ ਸਾਡੀ ਇਨਫੋਰਮੇਸ਼ਨ ਹੈ, ਹਫਤੇ ਬਾਅਦ 1 ਘੰਟਾ ਬਹਿੰਦੇ ਸੀਗੇ, ਚਾਹ ਪਕੌੜੇ ਖਾਧੇ, ਨਾਲੇ ਕੋਈ ਇੱਕ ਡੈਲੀਗੇਸ਼ਨ ਬੁਲਾਇਆ, ਉਹਦੇ ਨਾਲ ਗੱਲਬਾਤ ਕੀਤੀ ਤੇ ਚੱਲ ਭਈ ਅਗਲੇ। ਉਹ ਜਿੱਦਾਂ ਜਸਪਾਲ ਭੱਟੀ ਨਹੀਂ ਸੀ ਇੱਕ ਸਕਿੱਟ ਕਰਦੇ ਹੁੰਦੇ ਕਿ ਮੀਟਿੰਗ ਕਰਨੀ ਆ, ਪਹਿਲਾਂ ਇਹ ਤੈਅ ਕਰਨਾ ਕਿ ਚਾਹ ਪਕੌੜੇ ਕੀ ਖਾਣੇ। ਸਾਡਾ ਡੈਲੀਗੇਸ਼ਨ ਜਦੋਂ ਮਿਲਣ ਗਿਆ, ਉਦੋਂ ਵੀ ਤੁਸੀਂ ਚਾਹ ਪਕੌੜਿਆਂ 'ਚ ਹੀ ਲੱਗੇ ਸੀਗੇ। ਕੋਈ ਸ਼ਰਮ ਨੂੰ ਹੱਥ ਮਾਰੋ, ਤੁਹਾਡੀ ਉਮਰ ਦਾ ਲਿਹਾਜ਼ ਕਰਦੇ ਪਏ ਆ, ਨਹੀਂ ਤੇ ਜੇ ਤੁਸੀਂ ਕੱਲ੍ਹ ਤੱਕ ਮਾਫੀ ਨਾ ਨਾ ਮੰਗੀ ਪਬਲਿਕਲੀ ਕਿ ਭਾਈ ਗੁਰਜੀਤ ਸਿੰਘ ਦਾ ਕੋਈ ਲੈਣਾ ਦੇਣਾ ਹੈ ਕਿ ਨਹੀਂ ਹੈ, ਤੁਸੀਂ ਆਪਣੀ ਜ਼ਬਾਨ ਦੇ ਨਾਲ ਕਲੀਅਰ ਕਰੋ ਡਾਕਟਰ ਨਿੱਜਰ ਸਾਹਿਬ, ਨਹੀਂ ਤੇ ਫਿਰ ਪਰਸੋਂ ਤੋਂ ਇੱਕ ਧਰਨਾ ਤੁਹਾਡੇ ਘਰ ਦੇ ਸਾਹਮਣੇ ਚੱਲੂਗਾ। ਫਿਰ ਤੁਹਾਨੂੰ ਪਤਾ ਲੱਗੂਗਾ ਵੀ ਹਾਂ, ਭਾਈ ਗੁਰਜੀਤ ਸਿੰਘ ਦੇ ਜਿਹੜੇ ਹਮਾਇਤੀ ਨੇ ਨਾ, ਫਿਰ ਹੁਣ ਤੁਹਾਡੇ ਅੰਮ੍ਰਿਤਸਰ ਵਾਲੇ ਜਿਹੜੇ ਮਾਝੇ ਵਾਲੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਆ, ਜੇ ਵਹੀਰ ਤਾਂ ਇੱਧਰ ਆਪਣਾ ਲੁਧਿਆਣੇ ਤੋਂ ਇੱਧਰ ਆ ਜੇ, ਕੋਈ ਨਹੀਂ, ਬਾਕੀਆਂ ਨੂੰ ਤੋਰਦੇ ਆ ਫਿਰ ਤੁਹਾਡੇ ਘਰ, ਤੁਹਾਨੂੰ ਦੇ ਕੇ ਆਉਂਦੇ, ਡਾਕੂਮੈਂਟ ਦਿੰਦੇ ਆ। ਤੁਹਾਨੂੰ ਪਤਾ ਨਹੀਂ ਨਾ ਕੋਈ ਲਾਗਾ ਦੇਗਾ ਹੈ ਕਿ ਨਹੀਂ ਹੈ।